ਗੁਰੂ ਪਿਆਰਿਓ, ਕਈ ਵਾਰ ਇਹ ਸਵਾਲ ਆਉਂਦਾ ਹੈ ਸੰਗਤਾਂ ਦਾ ਕਿ ਦੇਖੋ ਜੀ, ਅੱਜ ਕੱਲ੍ਹ ਸਿੱਖ ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਭੱਜੇ ਫਿਰਦੇ ਨੇ। ਇਹ ਅਸਲ ਦੇ ਵਿੱਚ ਗੁਰੂ ਪਿਆਰਿਓ ਫਿਤਰਤ ਹੈ ਮਨੁੱਖ ਦੀ, ਇਹ ਅੱਜ ਦੀ ਗੱਲ ਨਹੀਂ ਗੀ। ਇਹ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਵੀ ਜਿਹੜੇ ਧਾਰਮਿਕ ਸ਼੍ਰੇਣੀਆਂ ਚੱਲਦੀਆਂ ਸੀ, ਉਹਨਾਂ ਦੇ ਚੇਲੇ ਇੱਧਰ ਉੱਧਰ ਭਟਕਦੇ ਸੀ ਤੇ ਅੱਜ ਵੀ ਭਟਕਦੇ ਨੇ। ਇਹਨਾਂ ਨੂੰ ਸੱਚ ਝੂਠ ਦੀ ਪਰਖ ਨਾ ਹੋਣ ਕਰਕੇ ਇਹ ਆਪਣੇ ਆਗੂ ਤੋਂ ਹਮੇਸ਼ਾ ਥੋੜ੍ਹੇ ਉਲਟ ਚੱਲ ਕੇ ਆਪਣੇ ਆਪ ਨੂੰ ਚੰਗਾ ਸਮਝਦੇ ਨੇ। ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਜਿਹੇ ਬਚਨ ਕਹੇ ਸੀ ਉਸ ਸਮੇਂ ਦੇ ਵਿੱਚ। ਉਦਾਹਰਨਾਂ ਦਿੱਤੀਆਂ ਨੇ ਤਿੰਨ ਤੇ ਚੌਥੀ ਉਦਾਹਰਨ ਦਿੰਦੇ ਨੇ ਗੁਰੂ ਦੀ। ਧਿਆਨ ਨਾਲ ਸੁਣਨੀ ਗੁਰੂ ਪਿਆਰਿਓ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਏਕ ਚੀਟੀ ਪਾਸੇ ਕੋਟ ਚੀਟੀ ਚਲੀ ਜਾਤ, ਇੱਕ ਟਗ ਪਗ ਡਗ ਮਗ ਸਾਵਧਾਨ ਹੈ। ਕਹਿੰਦੇ ਦੇਖ ਪਿਆਰਿਆ, ਇੱਕ ਕੀੜੀ ਜਾਂਦੀ ਹੈ ਅੱਗੇ ਅੱਗੇ, ਉਹਦੇ ਪਿੱਛੇ ਕਰੋੜਾਂ ਹੀ ਕੀੜੀਆਂ। ਹਜੇ ਕਿ ਕੀੜੀ ਦੀਆਂ ਕਹਿੰਦੇ ਅੱਖਾਂ ਨਹੀਂ ਹੁੰਦੀਆਂ, ਉਹ ਅਨੁਭਵ ਦੇ ਨਾਲ ਤੁਰਦੀਆਂ ਨੇ ਤੇ ਆਪਣੇ ਆਗੂ ਦੇ ਅੱਗੇ ਜਾਣ ਤੇ ਪਿੱਛੇ ਸਾਰੀਆਂ ਕੀੜੀਆਂ ਤੁਰੀਆਂ ਜਾਂਦੀਆਂ ਨੇ। ਬੜੇ ਸਾਵਧਾਨਤਾ ਦੇ ਨਾਲ ਐ ਧਿਆਨ ਰੱਖ ਕੇ ਵੀ ਇੱਧਰ ਉੱਧਰ ਨਾ ਹੋ ਜਾਈਏ, ਕਿਉਂਕਿ ਉਹਨਾਂ ਨੇ ਆਪਣੀਆਂ ਲੱਤਾਂ ਦੇ ਪੈਰਾਂ ਦੇ ਸਿਰ ਤੇ ਹੀ ਅੱਗੇ ਤੱਕ ਪਹੁੰਚਣਾ ਹੈ। ਉਹਨਾਂ ਦੇ ਸਿਸਟਮ ਪ੍ਰਮਾਤਮਾ ਨੇ ਐਸਾ ਬਣਾਇਆ ਹੈ ਕਿ ਉਹ ਇੱਕ ਦੂਜੇ ਨੂੰ ਬਗੈਰ ਅੱਖਾਂ ਤੋਂ ਵੀ ਦੇਖਦੀਆਂ ਨੇ, ਉਹਨਾਂ ਦਾ ਅਨੁਭਵ ਐਸਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਏਕ ਜੈਸੇ ਏਕ ਚੀਟੀ ਪਾਸੇ ਕੋਟ ਚੀਟੀ ਚਲੀ ਜਾਤ, ਇੱਕ ਟਕ ਪਗ ਡਗ ਮਗ ਸਾਵਧਾਨ ਹੈ। ਕਹਿੰਦੇ ਐ ਸਾਵਧਾਨ ਦੇ ਨਾਲ, ਉਹ ਇਹ ਨਹੀਂ ਕਹਿੰਦੇ ਸਾਡਾ ਆਗੂ ਕਿੱਥੇ ਲੈ ਚੱਲਿਆ, ਸਾਡਾ ਆਗੂ ਕਿਤੇ ਸਾਨੂੰ ਨੁਕਸਾਨ ਨਾ ਪਹੁੰਚਾ ਦੇ। ਨਾ, ਆਗੂ ਮੰਨ ਲਿਆ ਤੇ ਤੁਰੀਆਂ ਜਾਂਦੀਆਂ ਨੇ ਆਗੂ ਦੇ ਪਿੱਛੇ, ਭਾਵੇਂ ਜਾ ਕੇ ਸਾਰੀਆਂ ਸਮੁੰਦਰ 'ਚ ਡਿੱਗ ਜਾਣ, ਪਹਿਲਾਂ ਉਹਨਾਂ ਦਾ ਆਗੂ ਡਿੱਗੇਗਾ ਤੇ ਫਿਰ ਪਿੱਛੇ ਦੂਜੀਆਂ ਡਿੱਗਣਗੀਆਂ, ਪਰ ਤੁਰੀਆਂ ਜਾਂਦੀਆਂ ਨੇ। ਦੂਸਰੀ ਉਦਾਹਰਨ ਦਿੰਦੇ ਨੇ, ਜੈਸੇ ਕੂੰਜ ਪਾਂਤ ਭਲੀ ਭਾਂਤ ਸਾਂਤ ਸਹਿਜ ਮੈਂ, ਉਡਤੇ ਆਕਾਸ਼ ਚਾਰੀ ਆਗੇ ਅਗਵਾਨ ਹੈ। ਆਪਾਂ ਪਿਛਲੇ ਸਮਿਆਂ 'ਚ, ਅੱਜ ਕੱਲ੍ਹ ਤੇ ਬੱਚੇ ਬਾਹਰ ਨਿਕਲਦੇ ਨਹੀਂ ਕਿਉਂਕਿ ਸਕੂਲੋਂ ਆਏ ਤੇ ਟਿਊਸ਼ਨ, ਟਿਊਸ਼ਨੋਂ ਆਏ ਤੇ 10 ਮਿੰਟ ਅੱਧਾ ਘੰਟਾ ਮੋਬਾਈਲ ਫੜ ਲਿਆ। ਜਿਹੜੇ ਨਹੀਂ ਵੀ ਟਿਊਸ਼ਨ ਜਾਂਦੇ ਉਹ ਆ ਕੇ ਮੋਬਾਈਲ 'ਤੇ ਲੱਗ ਜਾਂਦੇ ਨੇ। ਜਦੋਂ ਛੋਟੇ ਹੁੰਦੇ ਆਪਾਂ ਬਾਹਰ ਦੇਖਦੇ ਸੀ, ਸ਼ਾਮਾਂ ਵੇਲੇ ਮੱਝਾਂ ਚਾਰ ਕੇ ਵਾਪਸ ਆਉਂਦੇ ਆ ਤੇ ਆਕਾਸ਼ ਦੇ ਵਿੱਚ ਨਾ ਬਹੁਤ ਪੰਛੀ ਉੱਡਦੇ ਜਾਂਦੇ ਸੀ ਇੱਧਰ ਨੂੰ ਵਾਪਸ। ਉਹਨਾਂ ਦੇ ਅੱਗੇ ਇੱਕ ਲੱਗੀ ਹੈ ਤੇ ਬਾਕੀ ਐਵੇਂ ਕਤਾਰ ਦੇ ਵਿੱਚ ਲੱਗੇ ਨੇ। ਉਹ ਜਿਹੜੀ ਅਗਲੀ ਜਾਂਦੀ ਹੈ ਜੇ ਐਵੇਂ ਹਿਲਦੀ ਹੈ ਤੇ ਉਹ ਦੂਜੀਆਂ ਵੀ ਐਵੇਂ ਹਿਲਦੀਆਂ ਇਹ।
ਪਰ ਉਦੋਂ ਆਪਾਂ ਨੂੰ ਪਤਾ ਨਹੀਂ ਸੀ ਹੁੰਦਾ, ਆਪਾਂ ਕਹਿੰਦੇ ਇਹ ਪੰਛੀਆਂ ਦੀ ਮੌਜ ਹੈ। ਪਰ ਭਾਈ ਗੁਰਦਾਸ ਜੀ ਨੇ ਦੱਸਿਆ, ਕਹਿੰਦੇ ਨੇ ਇਹ ਕੂੰਜ ਹੈ ਤੇ ਕੂੰਜ ਜਿਹੜੀ ਹੈ ਉਹ ਅੱਗੇ ਇੱਕ ਉਹਨਾਂ ਦਾ ਮਾਲਕ ਹੈ, ਇੱਕ ਆਗੂ ਹੈ ਤੇ ਬਾਕੀ ਸਾਰੀਆਂ ਪਿੱਛੇ ਚੱਲਦੀਆਂ ਨੇ, ਆਕਾਸ਼ ਦੇ ਵਿੱਚ ਉੱਡਦੀਆਂ ਨੇ। ਜੈਸੇ ਕੂੰਜ ਪਾਂਤ ਭਲੀ ਭਾਂਤ ਸ਼ਾਂਤ ਸਹਿਜ ਮੈਂ, ਸਹਿਜ ਅਵਸਥਾ 'ਚ ਉੱਡਤ ਆਕਾਸ਼ ਚਾਰੀ ਆਗੇ ਅਗਵਾਨ ਹੈ। ਆਕਾਸ਼ ਦੇ ਵਿੱਚ ਉੱਡਦੀਆਂ ਨੇ, ਉਹਨਾਂ ਦਾ ਅੱਗੇ ਇੱਕ ਮੁਖੀ ਚੱਲ ਰਿਹਾ, ਉਹ ਵੀ ਪਿੱਛੇ ਪਿੱਛੇ ਚੱਲਦੀਆਂ ਨੇ। ਤੀਜੀ ਉਦਾਹਰਨ ਦਿੱਤੀ, ਜੈਸੇ ਮਿਰਗ ਮਾਲ ਚਾਲ ਚਲਤ ਟਲਤ ਨਾਹੀ। ਮਿਰਗ ਕਹਿੰਦੇ ਨੇ ਹਿਰਨ ਨੂੰ, ਕਹਿੰਦੇ ਜੰਗਲ ਦੇ ਵਿੱਚ ਹਿਰਨ ਜਦੋਂ ਚੱਲਦੀ ਆ ਨਾ, ਉਹਦੇ ਨਾਲ ਕਾਫੀ ਇਕੱਠ ਹੁੰਦਾ ਏ, ਜਿਹੜੀਆਂ ਇਕੱਠ ਨਾਲੋਂ ਵਿਛੜ ਜਾਂਦੀਆਂ ਨੇ ਉਹ ਛੇਤੀ ਸ਼ਿਕਾਰ ਹੋ ਜਾਂਦੀਆਂ ਨੇ, ਪਰ ਬਹੁਤਾਤ ਉਹ ਆਪਣੇ ਇਕੱਠ ਦੇ ਵਿੱਚ ਚੱਲਦੀਆਂ ਨੇ ਤੇ ਚੱਲਦੀਆਂ ਹੋਈਆਂ ਉਹਨਾਂ ਦਾ ਵੀ ਇੱਕ ਆਗੂ ਹੈ, ਜਿਹੜਾ ਅੱਗੇ ਆ ਨਾ ਉਹ ਆਗੂ ਹੈ ਤੇ ਉਸ ਆਗੂ ਦੇ ਪਿੱਛੇ ਪਿੱਛੇ ਚੱਲਦੀਆਂ ਨੇ। ਜੈਸੇ ਮਿਰਗ ਮਾਲ ਚਾਲ ਚਲਤ ਟਲਤ ਨਾਹੀ, ਜਤਰ ਤਤਰ ਅਗਰ ਭਾਗੀ ਰਮਤ ਤਤ ਧਿਆਨ ਹੈ। ਕਹਿੰਦੇ ਜਿੱਧਰ ਜਿੱਧਰ ਨੂੰ ਉਹਨਾਂ ਦਾ ਆਗੂ ਜਾਂਦਾ ਹੈ ਬਸ ਉਹਨੂੰ ਉਹਨੂੰ ਭੱਜੀਆਂ ਜਾਂਦੀਆਂ ਨੇ, ਪਿੱਛੇ ਪਿੱਛੇ ਭੱਜੀਆਂ ਜਾਂਦੀਆਂ ਨੇ। ਹੁਣ ਚੌਥੀ ਉਦਾਹਰਨ ਦਿੱਤੀ ਹੈ, ਚੀਟੀ ਖੱਗ ਮ੍ਰਿਗ ਸਨਮੁਖ ਪਾਛੇ ਲਾਗੇ ਜਾਹੇ। ਚੀਟੀ ਕੀੜੀ, ਖੱਗ ਪੰਛੀ, ਕੂੰਜ, ਮ੍ਰਿਗ ਹਿਰਨ, ਸਨਮੁਖ ਪਾਛੇ ਲਾਗੇ ਜਾਹੇ। ਸਨਮੁਖ ਦਾ ਅਰਥ ਸਾਹਮਣੇ ਉਹਨਾਂ ਦੇ ਏਕਤਾ ਦੇ ਵਿੱਚ ਪਿੱਛੇ ਲੱਗ ਕੇ ਤੁਰੇ ਜਾਂਦੇ ਨੇ। ਪ੍ਰਾਣੀ ਗੁਰ ਪੰਥ ਛਾੜ ਚਲਤ ਅਗਿਆਨ ਹੈ। ਕਹਿੰਦੇ ਆ ਇੱਕ ਮਨੁੱਖ ਹੈ ਜਿਹਨੂੰ ਸਾਰੀਆਂ ਜੂਨਾਂ ਦਾ ਸਰਦਾਰ ਕਿਹਾ ਗਿਆ। ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਇਹ ਸਾਰੀਆਂ ਜੂਨਾਂ ਦਾ ਸਰਦਾਰ ਹੈ, ਪਰ ਇਹ ਆਪਣੇ ਆਗੂ ਦੇ ਪਿੱਛੇ ਨਹੀਂ ਜੇ ਚੱਲਦਾ। ਉਧਰ ਵੀ ਨਹੀਂ ਸੀ ਚੱਲਦਾ ਤੇ ਅੱਜ ਵੀ ਨਹੀਂ ਚੱਲਦਾ। ਇਹਦੀ ਆਦਤ ਹੀ ਸ਼ੁਰੂ ਤੋਂ ਐਸੀ ਬਣੀ ਹੋਈ ਹੈ, ਇਹ ਆਗੂ ਦੇ ਪਿੱਛੇ ਨਹੀਂ ਚੱਲਦਾ, ਇਹ ਆਗੂ ਬਣਨ ਦੇ ਚੱਕਰ ਵਿੱਚ ਚੱਲਦਾ ਏ। ਅੱਜ ਤਾਂ ਮੈਂ ਹੈਰਾਨ ਹਾਂ, ਸੰਘਰਸ਼ ਚੱਲ ਰਿਹਾ ਹੈ ਕਿਸਾਨੀ ਦਾ ਤੇ ਇੰਨੀਆਂ ਜਥੇਬੰਦੀਆਂ ਬਣੀਆਂ ਸੀ ਤੇ ਉਹਨਾਂ 32 ਜਥੇਬੰਦੀਆਂ ਦੇ ਹੋਰ ਪਤਾ ਨਹੀਂ ਕਿੰਨੇ ਹਜ਼ਾਰ ਅੱਗੇ ਪ੍ਰਧਾਨ ਬਣ ਗਏ ਤੇ ਅੱਜ ਉੱਥੇ ਪਹੁੰਚਣ ਲਈ ਤਿਆਰ ਨਹੀਂ। ਬਣੇ ਕਾਹਦੇ ਵਾਸਤੇ? ਪਹੁੰਚਦੇ ਕਿਉਂ ਨਹੀਂ? ਕਿਉਂਕਿ ਸਾਰੇ ਹੀ ਤੇ ਆਗੂ ਨੇ, ਪਿੱਛੇ ਤਾਂ ਕੋਈ ਬਚਿਆ ਹੀ ਨਹੀਂ। ਹਰ ਕੋਈ ਤੇ ਆਗੂ ਬਣ ਕੇ ਬੈਠਾ, ਇੱਕ ਪਿੰਡ 'ਚ ਚਾਰ ਚਾਰ ਆਗੂ ਬਣ ਕੇ ਬੈਠੇ। ਇਸ ਕਰਕੇ ਇੱਕੋ ਇੱਕ ਮਨੁੱਖ ਹੈ ਜਿਹੜਾ ਆਪਣੇ ਆਗੂ ਦੇ ਪਿੱਛੇ ਨਹੀਂ ਚੱਲ ਰਿਹਾ।
ਚਾਹੇ ਉਹ ਧਾਰਮਿਕ ਤੌਰ ਤੇ ਹੋਵੇ, ਸਮਾਜਿਕ ਤੌਰ ਤੇ, ਰਾਜਨੀਤੀ ਤੌਰ ਤੇ, ਚਾਹੇ ਕਿਸਾਨੀ ਦੇ ਤੌਰ ਤੇ ਹੈ, ਇਹ ਸਾਡੇ ਮਨਾਂ ਦੇ ਵਿੱਚ ਭਟਕਣਾ ਪਈਆਂ ਹੋਈਆਂ ਨੇ। ਅਸੀਂ ਆਗੂ ਬਣਨ ਦੇ ਚੱਕਰ ਵਿੱਚ ਹਾਂ, ਉਹਦੇ ਪਿੱਛੇ ਤੁਰਨ ਵਾਲੇ ਦੇ ਚੱਕਰ ਵਿੱਚ ਨਹੀਂ ਗੇ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਭਾਈ ਗੁਰਦਾਸ ਜੀ ਕਹਿੰਦੇ, ਪ੍ਰਾਣੀ ਗੁਰ ਪੰਥ ਛਾਡ ਚਲਤ ਅਗਿਆਨ ਹੈ। ਇਦਾਂ ਹੀ ਕਈ ਅਗਿਆਨੀ ਮਨੁੱਖ ਆਪਣੇ ਗੁਰੂ ਦੇ ਪੰਥ ਨੂੰ ਛੱਡ ਕੇ ਹੋਰ ਪਾਸੇ ਨੂੰ ਤੁਰ ਪਏ ਨੇ। ਗੁਰੂ ਦਾ ਮਾਰਗ ਬੜਾ ਸੋਹਣਾ ਤੇ ਚੰਗਾ ਏ, ਇਹਦੇ 'ਚ ਕੋਈ ਘਾਟ ਨਹੀਂ ਹੈ, ਪਰ ਪ੍ਰੋਬਲਮ ਤਾਂ ਉਹਨਾਂ ਵਿੱਚ ਹੈ ਜਿਨ੍ਹਾਂ ਨੇ ਇਸ ਮਾਰਗ ਦੇ ਗਿਆਨ ਨੂੰ ਹਾਸਲ ਨਹੀਂ ਕੀਤਾ। ਉਹ ਇਸ ਮਾਰਗ ਨੂੰ ਸਮਝ ਨਹੀਂ ਸਕੇ, ਇਸ ਕਰਕੇ ਅਗਿਆਨਤਾ 'ਚ ਪੈ ਗਏ। ਜਦੋਂ ਮਨੁੱਖ ਨੂੰ ਰਸਤੇ ਦਾ ਪਤਾ ਨਾ ਹੋਵੇ, ਉਹ ਉਦੋਂ ਹੀ ਕੁਰਾਹੇ ਪੈਂਦਾ ਏ। ਜੇ ਰਸਤੇ ਦਾ ਪਤਾ ਹੋਵੇ ਫਿਰ ਆਪਾਂ ਕੁਰਾਹੇ ਥੋੜ੍ਹੀ ਪੈਂਦੇ, ਫਿਰ ਤਾਂ ਆਪਾਂ ਸਿੱਧੇ ਤੁਰੇ ਜਾਂਦੇ ਹਾਂ। ਜਦੋਂ ਸਾਡੇ ਕੋਲੇ ਅਗਿਆਨਤਾ ਹੈ ਕਿਸੇ ਰਾਹ ਦੇ ਪ੍ਰਤੀ, ਉੱਥੇ ਸਹੀ ਕੁਰਾਹੇ ਪੈ ਹੀ ਜਾਣਾ ਹੈ, ਜਿੰਨਾ ਚਿਰ ਸੁਚੇਤ ਨਹੀਂ ਹੋਵਾਂਗੇ ਜਾਂ ਕਿਸੇ ਤੋਂ ਸਲਾਹ ਨਹੀਂ ਲਵਾਂਗੇ। ਤੇ ਸਲਾਹ ਦੇਣ ਵਾਲਾ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਹੈ, ਕੋਈ ਹੋਰ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਲਾਹ ਲਵਾਂਗੇ ਤੇ ਗੁਰੂ ਨਾਨਕ ਦੇ ਮਾਰਗ ਦੇ ਪਾਂਧੀ ਬਣੇ ਰਵਾਂਗੇ। ਜਦੋਂ ਗੁਰੂ ਨਾਨਕ ਤੋਂ ਸਲਾਹ ਲੈਣੀ ਛੱਡ ਦਿੱਤੀ, ਫਿਰ ਅਸੀਂ ਕੁਰਾਹੇ ਪੈ ਜਾਣਾ, ਕਿਉਂਕਿ ਭੁੱਲਣ ਹਾਰ ਹਾਂ ਤੇ ਭੁਲੇਖਿਆਂ 'ਚ ਪੈ ਜਾਣਾ। ਜਿੰਨੇ ਲਾਈ ਗੱਲੀ ਉਹਦੇ ਨਾਲ ਚੱਲੀ ਵਾਲੀ ਅਵਸਥਾ ਹੋ ਜਾਣੀ ਹੈ। ਅੱਜ ਜਿਹੜੇ ਗੱਲਾਂ ਮਗਰ ਲਾਈ ਜਾਂਦੇ ਨੇ, ਉਹਨਾਂ ਮਗਰ ਭੱਜੇ ਜਾਂਦੇ ਨੇ। ਤੇ ਜਦੋਂ ਕਿਤੇ ਗੁਰੂ ਦੀ ਕਿਰਪਾ ਹੋਈ, ਅਕਲ ਆਈ, ਸਮਝ ਆਈ, ਪਤਾ ਲੱਗਿਆ ਵੀ ਇਸ ਪਖੰਡ 'ਚ ਕੁਝ ਨਹੀਂ ਮਿਲਣਾ, ਫਿਰ ਗੁਰੂ ਦੇ ਮਾਰਗ ਤੇ ਆਉਣਗੇ। ਇਸੇ ਆਸ ਦੇ ਵਿੱਚ ਹਾਂ, ਭੁੱਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਜਿਹੜੇ ਭੁੱਲ ਗਏ ਨੇ ਉਹਨਾਂ ਨੂੰ ਗੁਰੂ ਸਮਝਾਉਂਦਾ ਹੈ, ਜੇ ਉਹ ਸਮਝ ਗਏ ਫਿਰ ਮਾਰਗ ਤੇ ਆ ਜਾਣਗੇ, ਤੇ ਜੇ ਗੁਰੂ ਦੀ ਗੱਲ ਨਾ ਸੁਣੀ ਫਿਰ ਉਹ ਕੁਮਾਰਗੀ ਤੁਰੇ ਜਾਣਗੇ ਤੇ ਆਪਣੀ ਸਾਰੀ ਜ਼ਿੰਦਗੀ ਅਜਾਈਂ ਵਿਅਰਥ ਗਵਾ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਣਗੇ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਉਹ ਸਮਾਂ ਨਾ ਆਵੇ ਕਿ ਅਸੀਂ ਆਪਣੇ ਗੁਰੂ ਤੋਂ ਟੁੱਟੇ ਹੀ ਮਰ ਜਾਈਏ। ਆਪਣੇ ਗੁਰੂ ਦੇ ਨਾਲ ਜੁੜਨਾ ਹੈ ਤੇ ਜਿੰਨੇ ਭੁੱਲੇ ਭਟਕੇ ਨੇ, ਆਓ ਵਾਪਸ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ ਗੁਰੂ ਨਾਨਕ ਦੀ ਸੋਚ ਨੂੰ ਧਾਰਨ ਕਰੋ। ਤੇ ਗੁਰੂ ਨਾਨਕ ਸਾਹਿਬ ਜੀ ਸਾਡੇ ਆਗੂ ਨੇ, ਇਸੇ ਆਗੂ ਤੋਂ ਬਗੈਰ ਹੋਰ ਕੋਈ ਸਾਡਾ ਆਗੂ ਨਹੀਂ। ਤੇ ਜਿਹੜਾ ਸਾਡਾ ਪਾਰ ਉਤਾਰਾ ਕਰ ਸਕੇ, ਜਿਹੜਾ ਸਾਡੀ ਖਾਤਰ ਆਪ ਤੱਤੀਆਂ ਤਵੀਆਂ ਤੇ ਬਹਿ ਸਕੇ, ਇਦੋਂ ਵੱਡਾ ਆਗੂ ਸਾਨੂੰ ਕਿਤੇ ਨਹੀਂ ਜੇ ਲੱਭਣਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਫਿਤਰਤ ਨੂੰ ਗੁਰੂ ਦਾ ਗਿਆਨ ਲੈ ਕੇ ਬਦਲੀਏ, ਅਗਿਆਨਤਾ ਦੇ ਵਿੱਚ ਨਾ ਚੱਲੀਏ। ਸੋ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਦੇ ਰਹਿਣ।